ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ Onkar Singh. ਤੇ ਅੱਜ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਵਾ ਰਿਹਾ, ਇਹ ਜਾਣਕਾਰੀ ਕੀ ਆ ਤੁਸੀਂ ਦੇਖ ਕੇ ਸਮਝ ਹੀ ਗਏ ਹੋਵੋਗੇ। ਇਹ ਅਨਾਰ ਦਾ ਬੂਟਾ, ਇਹਦੇ ਆਪਾਂ ਬੂਟੇ ਕਿਵੇਂ ਤਿਆਰ ਕਰਨੇ ਨੇ ਆਪਣੇ ਲਈ, ਇਸ ਦੀ ਪੂਰੀ ਜਾਣਕਾਰੀ ਮੈਂ ਤੁਹਾਨੂੰ ਸਾਡੇ ਵੀਰ ਭਗਵਾਨ ਸਿੰਘ ਭਗਵਾਨ ਸਿੰਘ ਜੋ ਕਿ ਬਾਗਬਾਨੀ ਵਿਭਾਗ ਪਟਿਆਲਾ ਤੋਂ ਨੇ, ਉਹ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ ਤੇ ਇਹ ਕਿਵੇਂ ਬਾਗਬਾਨੀ ਵਿਭਾਗ ਦੇ ਬੂਟੇ ਤਿਆਰ ਕਰਦੇ ਨੇ। ਸਾਰੀ ਇਹਨਾਂ ਦੀ ਡਿਊਟੀ, ਇਹ ਬੂਟੇ ਤਿਆਰ ਕਰਕੇ ਦਿੰਦੇ ਨੇ। ਮੈਂ ਚਾਹੁੰਦਾ ਵੀ ਤੁਸੀਂ ਪੈਸੇ ਨਾ ਲਾਓ, ਨਾ ਤੁਹਾਨੂੰ ਦੂਰ ਕਿਤੇ ਜਾਣਾ ਪਵੇ। ਤੁਸੀਂ ਆਪਣੇ ਆਲੇ ਦੁਆਲੇ ਤੁਹਾਨੂੰ ਕਿਤੇ ਚੰਗੀ ਵੈਰਾਈਟੀ ਦਾ ਅਨਾਰ ਦਾ ਬੂਟਾ ਮਿਲਦਾ, ਪਹਿਲਾਂ ਉਸ ਦੀ ਸਿਲੈਕਟ ਕਰੋ ਆਪਣੇ ਕੋਈ ਦੋਸਤ ਮਿੱਤਰ ਦੇ, ਰਿਸ਼ਤੇਦਾਰ ਦੇ। ਤੁਸੀਂ ਕਈ ਵਾਰੀ ਕਹਿ ਦਿੰਦੇ ਹੋ ਵੀ ਸਾਡੇ ਬਹੁਤ ਵਧੀਆ ਅਨਾਰ ਲੱਗਦੇ ਨੇ, ਸਾਡੇ ਰਿਸ਼ਤੇਦਾਰਾਂ ਦੇ ਲੱਗਦੇ ਨੇ, ਫਲਾਣਿਆਂ ਦੇ ਲੱਗਦੇ ਨੇ। ਉਸ ਤੋਂ ਬਾਅਦ ਤੁਸੀਂ ਉਸ ਬੂਟੇ ਤੋਂ ਉਸ ਬੂਟੇ ਦਾ ਬਿਲਕੁਲ ਭਾਈ ਸੇਮ ਵੈਰਾਈਟੀ ਕਿਵੇਂ ਤਿਆਰ ਕਰਨੀ ਆ, ਉਸ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਬਾਗਬਾਨੀ ਵਿਭਾਗ ਦੇ ਸੀਨੀਅਰ ਬੰਦੇ ਤੁਹਾਨੂੰ ਇਹ ਦੱਸਣਗੇ ਸਾਰੀ ਜਾਣਕਾਰੀ ਵੀ ਆਪਾਂ ਕਿਵੇਂ ਬੂਟੇ ਤਿਆਰ ਕਰਨੇ ਨੇ। ਆਓ ਜੀ, ਦੇਖੋ ਜੀ, ਇਹ ਅਨਾਰ ਦਾ ਬੂਟਾ ਕਿਹੜੀ ਵੈਰਾਈਟੀ ਹੈ ਜੀ ਇਹ?
ਕਿਸਾਨ ਵੀਰੋ, ਇਹ ਕੰਧਾਰੀ ਅਨਾਰ ਆ ਜੀ ਆਪਣੇ।
ਕੰਧਾਰੀ ਨਾ?
ਹਾਂਜੀ।
ਕੰਧਾਰੀ।
ਕੰਧਾਰੀ।
ਅਨਾਰ ਦੀਆਂ ਕਿੰਨੀਆਂ ਕੁ ਵੈਰਾਈਟੀਆਂ ਹੁੰਦੀਆਂ ਨੇ ਉਰੇ ਆਪਣੇ?
ਆਪਣੇ ਜਿਆਦੀਆਂ ਦੋ ਵੈਰਾਈਟੀਆਂ ਕਾਮਯਾਬ ਨੇ, ਕੰਧਾਰੀ, ਗਣੇਸ਼ ਤੇ ਸੁਪਰ। ਤਿੰਨ ਕੁ ਵੈਰਾਈਟੀਆਂ ਆਪਣੇ ਕਾਫੀ ਕਾਮਯਾਬ ਨੇ ਜੀ। ਜਿਹੜਾ ਕੰਧਾਰੀ ਹੁੰਦਾ ਬਿਲਕੁਲ ਲਾਲ ਹੁੰਦਾ ਜੀ, ਰੈੱਡ ਕਲਰ ਦਾ ਅਨਾਰ ਆ, ਬਿਲਕੁਲ ਲਾਲ ਅਨਾਰ ਆ ਜੀ, ਤੇ ਮਾਰਕੀਟ ਇਹਦੀ ਬਹੁਤ ਜ਼ਿਆਦੀ ਆ। ਸਰ ਇਹ ਜੀ ਤੁ- ਤੁਹਾਨੂੰ ਪੌਦਾ ਤਿਆਰ ਕਰਨ ਦੀ ਵਿਧੀ ਦੱਸਦੇ ਆ ਕਿਵੇਂ। ਸਰ ਪਹਿਲਾਂ ਤਾਂ ਇਹਨੂੰ ਜਨਵਰੀ ਜਨਵਰੀ ਮਹੀਨਾ ਜੀ, ਇਹਦੀ ਆਪਾਂ ਪੂਰਾ ਸਾਲ 'ਚ ਇੱਕ ਵਾਰ ਇਹਦੀ ਕਟਿੰਗ ਕਰਨੀ ਓ ਕਰਨੀ ਆ, ਤਾਂ ਇਹ ਫਰੂਟ ਦੇਣ ਦੇ ਯੋਗ ਹੁੰਦਾ ਜੀ।
ਠੀਕ ਹੈ ਜੀ।
ਤੇ ਸਰ ਪਹਿਲਾਂ ਆਪ ਜੀ ਨੂੰ ਕਟਿੰਗ ਕਰਨਾ, ਜਿੰਨੀਆਂ ਇਹਦੀਆਂ ਨਿਚਲਾ ਝਾੜ ਹੈ ਜੀ, ਇਹ ਆਪਾਂ ਨੇ ਛੇੜਨਾ ਨਹੀਂ। ਸਰ ਜਿਹੜੀਆਂ ਵਿੱਚ ਨੂੰ ਸ਼ਾਖਾਂ ਜਾ ਰਹੀਆਂ ਨੇ, ਜਿਹੜੀਆਂ ਸ਼ਾਖਾਂ ਸਿੱਧੀਆਂ ਜਾ ਰਹੀਆਂ ਨੇ, ਆਪਾਂ ਇਹਨੂੰ ਜ਼ਮੀਨ ਤੋਂ ਲੈ ਲੈਣਾ ਸਰ।
ਸਿੱਧੀਆਂ ਉੱਤੇ ਨੂੰ ਜਾ ਰਹੀਆਂ ਨੇ, ਜਿਵੇਂ ਕੇਨੂ ਦੇ ਵਿੱਚ ਵਾਟਰ ਸ਼ੂਟਰ ਹੁੰਦੀ ਆ ਉਵੇਂ?
ਹਾਂਜੀ, ਨਹੀਂ ਨਹੀਂ ਸਰ, ਇਹ ਇਹ ਸ਼ਾਖਾਂ ਆਪਾਂ ਨੇ ਲੈ ਲੈਣੀਆਂ ਨੇ ਤੇ ਆਪਾਂ ਇਸ ਦੀ ਪੂਰੇ ਢੰਗ ਨਾਲ ਤੁਹਾਨੂੰ ਇਹਦੀ ਕਟਿੰਗ ਦੱਸਦੇ ਹਾਂ ਜੀ। ਇਹਦੀ ਪੂਰੇ ਢੰਗ ਨਾਲ ਤੁਸੀਂ ਇਹਨੂੰ ਐਵੇਂ ਕਟਿੰਗ ਕਰ ਸਕਦੇ ਹੋ ਨੌਂ ਇੰਚ ਤੋਂ ਸਰ।
ਇਸ ਕਟਿੰਗ ਕਰਨ ਦਾ ਟਾਈਮ ਕੀ ਆ ਜਿਹੜਾ ਪ੍ਰੋਪਰ ਸਹੀ?
ਸਰ ਤੁਸੀਂ ਇਹ ਪੂਰਾ ਜਨਵਰੀ ਪੰਦਰਾਂ ਫਰਵਰੀ, ਇਹ ਪੂਰਾ ਜਨਵਰੀ ਮਹੀਨਾ ਕਰ ਸਕਦੇ ਹੋ।
ਠੀਕ ਹੈ ਜੀ।
ਹਾਂਜੀ ਸਰ, ਅੱਗੇ ਤੁਹਾਨੂੰ ਅਸੀਂ ਬੂਟਾ ਆ ਦੇਖੋ ਜੀ, ਆਹ ਝਾੜ ਹੈ ਜੀ, ਇਹ ਝਾੜ ਆਪਾਂ ਨੇ ਬਿਲਕੁਲ ਨਹੀਂ ਛੇੜਨਾ, ਇਹ ਸਾਰਾ ਇਸ ਦੇ ਉੱਪਰ ਫਰੂਟ ਲੱਗਦਾ ਹੈ ਜੀ। ਉੱਪਰਲੀ ਸ਼ਾਖ ਆਪਾਂ ਨੇ ਸਾਰੀ ਉਤਾਰ ਦੇਣੀ ਆ। ਆਪਾਂ ਨੂੰ ਸਰ ਬੂਟਾ ਤਿਆਰ ਕਰਨ ਦੀ ਵਿਧੀ ਦੱਸਦੇ ਹਾਂ ਜੀ। ਸਰ ਇਹੀ ਕਲਮ ਆਪਾਂ ਕੱਟ ਲੈਣੀ ਆ ਜੀ।
ਇਹਦੀ ਜੀ ਕੋਈ ਗ੍ਰਾਫਟਿੰਗ ਨਹੀਂ ਹੁੰਦੀ, ਇਹਦੀ ਕਲਮੇ ਲੱਗਦੀ ਹੈ।
ਹਾਂਜੀ, ਇਹ ਜੀ ਇਹਦੀ ਕਲਮ ਤੋਂ ਤਿਆਰ ਹੁੰਦਾ ਜੀ, ਆਪਾਂ ਲੇਅਰਿੰਗ ਵੀ ਤਿਆਰ ਕਰ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ, ਆਪਾਂ ਇਹਨੂੰ ਨੌ ਨੌ ਇੰਚ ਦੀ ਫੇਰ ਸਰ, ਇਹ ਕੈਂਚੀ ਨੌ ਇੰਚ ਦਾ ਸਕੈਟੀਅਰ ਹੈ ਜੀ।
ਠੀਕ ਹੈ ਜੀ।
ਬਸ ਇਹਦੇ ਬਰਾਬਰ ਹੀ ਆਪਾਂ ਇਹਦੀ ਕਲਮ ਬਣਾ ਲੈਣੀ ਹੈ ਜੀ।
ਕਲਮ ਉੱਪਰੋਂ ਤਿਰਸੀ ਰੱਖਣੀ ਹੈ, ਥੱਲੋਂ ਗੋਲ ਰੱਖਣੀ ਹੈ।
ਹਾਂਜੀ ਹਾਂਜੀ, ਤਾਂ ਕਿ ਜ਼ਿਮੀਦਾਰ ਭਾਈ ਨੂੰ ਪਤਾ ਚੱਲੇ ਵੀ ਗੋਲ।
ਇਹ ਉੱਪਰੋਂ ਤਿਰਸੀ ਰੱਖਣ ਦਾ ਮਤਲਬ ਕੀ ਹੁੰਦਾ ਜੀ?
ਸਰ, ਜ਼ਿਮੀਦਾਰ ਭਰਾਵਾਂ ਨੂੰ ਪਤਾ ਚੱਲੇ, ਗੋਲ ਪਾਸਾ ਥੱਲੇ ਲਾਣਾ ਜੀ, ਤਿੱਖਾ ਪਾਸਾ ਉੱਪਰ ਲਾਣਾ।
ਠੀਕ ਹੈ ਜੀ।
ਵੈਸੇ ਤਾਂ ਉਲਟ ਫੁਲਟ ਲਾ ਸਕਦੇ ਨੇ ਜੀ।
ਠੀਕ ਹੈ ਜੀ।
ਸਰ, ਇਹ ਦੇਖੋ ਜੀ, ਇਹਨੂੰ ਐ ਕਰਕੇ ਤੁਸੀਂ ਇਹਨਾਂ ਦੇ ਨਰੋਏ ਪੌਦੇ ਤਿਆਰ ਕਰ ਸਕਦੇ ਹੋ।
ਠੀਕ ਹੈ ਜੀ। ਬਸ ਤੁਸੀਂ ਨੇ ਖਿਆਲ ਰੱਖਣਾ ਜੀ, ਇਹ ਕਿਤੇ ਉਲਟ ਲਾਤਾ ਜੇ ਤੁਸੀਂ ਨੇ ਫੇਰ ਬਿਲਕੁਲ ਨਹੀਂ ਚੱਲਦਾ, ਨਹੀਂ ਸੌ ਪਰਸੈਂਟ ਚੱਲੂਗਾ ਜੀ।
ਗੋਲ ਥੱਲੇ ਜੀ, ਤਿਰਛਾ ਉੱਪਰ।
ਠੀਕ ਹੈ ਜੀ।
ਇਹ ਤੁਸੀਂ ਅੱਧੀ ਕਲਮ ਜ਼ਮੀਨ ਦੇ ਅੰਦਰ ਲਾ ਸਕਦੇ ਹੋ ਜੀ, ਤੇ ਇਹਦੇ ਬਹੁਤ ਸੋਹਣੇ ਨਰੋਏ ਬੂਟੇ ਤੁਹਾਡੇ ਤਿਆਰ ਹੋ ਜਾਣਗੇ ਸਰ।
ਠੀਕ ਹੈ ਜੀ। ਇਹ ਬੂਟਾ ਕਿੰਨੇ ਟਾਈਮ 'ਚ?
ਸਰ, ਇੱਕ ਸਾਲ ਦੇ ਵਿੱਚ, ਇੱਕ ਸਾਲ 'ਚ ਇਹਨੇ ਪੂਰਾ ਐਡਾ ਪੌਦਾ ਤਿਆਰ ਹੋ ਜਾਊਗਾ, ਐਡਾ ਪੌਦਾ ਇੱਕ ਅਗਲੇ ਸਾਲ ਫਲ ਹੀ ਫਲ ਤੀਜੇ ਸਾਲ ਦੇਊਗਾ ਸਰ।
ਠੀਕ ਹੈ ਜੀ। ਠੀਕ ਹੈ ਜੀ। ਅਗਲੇ ਸਾਲ ਫਲ ਦੇ ਦੂਗਾ। ਠੀਕ ਹੈ ਜੀ।
ਤੀਸਰੇ ਸਾਲ ਇਹਨੇ ਬਹੁਤ ਸੋਹਣਾ ਫਲ ਦੇ ਦੇਣਾ ਜੀ।
ਠੀਕ ਹੈ ਜੀ।
ਕਿਸਾਨ ਵੀਰੋ, ਤੁਸੀਂ ਸਮਝ ਗਏ ਇਹਦੀ ਕਟਿੰਗ। ਇਹਦੇ ਨੀਚੋਂ ਜਿਹੜੀਆਂ ਲੰਬੀਆਂ ਸ਼ਾਖਾਂ ਨੇ, ਤੁਸੀਂ ਸਾਰੀਆਂ ਕੱਢ ਦੇਣੀਆਂ ਨੇ, ਕੱਢ ਕੇ ਆਹ ਚੀਜ਼ ਰੱਖ ਲੈਣੀ ਹੈ ਸਰ ਆਪਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਇਹ ਮਤਲਬ ਜਿਹੜੀ ਮਰਜ਼ੀ ਅਨਾਰ ਦੀ ਵੈਰਾਈਟੀ ਹੋਵੇ, ਸਾਰੀਆਂ ਵੈਰਾਈਟੀਆਂ ਇਸ ਤਰ੍ਹਾਂ।
ਸਰ, ਜਨਵਰੀ ਮਹੀਨੇ ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਆ, ਪੂਰਾ ਜਨਵਰੀ ਮਹੀਨਾ ਤੁਸੀਂ ਇਹਦੀ ਕਟਿੰਗ ਕੱਟ ਸਕਦੇ ਹੋ ਜੀ।
ਇੱਕ ਕਾਟਿੰਗ ਕਰਨ ਤੋਂ ਬਾਅਦ ਇਹਦੇ ਉੱਤੇ ਆਪਾਂ ਬਲੂ ਕਾਪਰ ਵਗੈਰਾ ਦੀ ਸਪਰੇਅ ਵੀ ਕਰ ਦਈਏ ਤਾਂ ਵਧੀਆ।
ਹਾਂਜੀ, ਤੁਸੀਂ ਇਹਦੇ ਉੱਪਰ ਬਲਾਈਟੌਕਸ ਦੀ ਸਪਰੇਅ ਵੀ ਕਰ ਸਕਦੇ ਹੋ ਜੇ ਤੁਸੀਂ।
ਠੀਕ ਹੈ ਜੀ। ਦੋ ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਤੁਸੀਂ ਇਸ ਦੇ ਉੱਤੇ ਕਾਪਰ ਇਹ ਨਾਂ ਦੀ ਦਵਾਈ ਆਉਂਦੀ ਹੈ ਜੀ, ਸੀਓਸੀ ਵੀ ਬੋਲ ਦਿੰਦੇ ਨੇ ਉਸ ਨੂੰ, ਬਲਾਈਟੌਕਸ ਵੀ ਬੋਲ ਦਿੰਦੇ ਨੇ, ਸਾਰੀਆਂ ਕੰਪਨੀਆਂ ਦੀ ਆਉਂਦੀ ਹੈ ਮਾਰਕੀਟ ਦੇ ਵਿੱਚੋਂ।
ਹਾਂਜੀ,
ਤੁਸੀਂ ਕਿਸੇ ਪੈਸਟੀਸਾਈਡ ਦੀ ਸ਼ੌਪ ਤੋਂ ਲੈ ਕੇ ਫੰਗੀਸਾਈਡ ਦਵਾਈ ਹੈ ਇਹ, ਇਹਦੀ ਸਪਰੇਅ ਕਰ ਦਿਓ ਕਾਟਿੰਗ ਕਰਨ ਉਪਰੰਤ, ਤਾਂ ਕਿ ਇਸ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਫੰਗਸ ਵਗੈਰਾ ਨਾ ਜਾਵੇ।
ਮਾਰਕੀਟ 'ਚ ਤੁਹਾਨੂੰ ਬਹੁਤ ਦਵਾਈਆਂ, ਫੰਗੀਸਾਈਡ ਦਵਾਈਆਂ। ਹਾਂਜੀ ਸਰ, ਨਾ ਜਾਵੇ।
ਬਾਕੀ ਇਸ ਨੂੰ ਕੋਈ ਬੜਾ ਵੱਡਾ ਪ੍ਰੋਸੈਸ ਵਾਲੀ ਗੱਲ ਹੈ ਨਹੀਂ। ਜਿਵੇਂ ਹੁਣ ਇਹ ਕਾਟਿੰਗ ਆ ਗਈ, ਇਸ ਨੂੰ ਵੀ ਕਿਸੇ ਦਵਾਈ ਦੇ ਵਿੱਚ ਆਪਾਂ ਕਾਪਰ ਦੇ ਵਿੱਚ
ਹਾਂਜੀ, ਇੱਕ ਆਈਬੀਆਈ ਦਵਾਈ ਆਂਦੀ ਹੈ ਸਰ, ਉਹਦੇ ਵਿੱਚ ਚੌਵੀ ਘੰਟੇ ਲਈ ਇਹਨੂੰ ਡ੍ਰਿਪ ਕਰ ਦਿਓ, ਇਹਦੀ ਜੜ ਲੈਣ ਦੇ ਵਿੱਚ ਬਹੁਤ ਹੀ ਜ਼ਿਆਦਾ ਉਸ ਨੂੰ ਫਾਇਦੇਮੰਦ ਹੁੰਦੀ।
ਠੀਕ ਮਤਲਬ ਜ਼ਿਆਦਾ ਸਕਸੈਸ ਹੋਊਗੀ ਜੇਕਰ ਆਪਾਂ ਉਸ ਨੂੰ ਲਾਉਂਦੇ ਆ।
ਹਾਂਜੀ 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 ਸਰ।
ਤੇ ਇਸ ਨੂੰ ਆਪਾਂ ਐਵੇਂ ਜਿਵੇਂ ਤੁਸੀਂ ਪਹਿਲਾਂ ਦੱਸੀ ਆ ਕਾਟਿੰਗ ਕਿੰਨੇ ਕਿੰਨੇ ਫਾਸਲੇ ਤੇ ਲਾ ਕੇ, ਚਾਰ ਚਾਰ ਇੰਚ ਤੇ ਲਾ ਕੇ ਆਪਾਂ ਬੂਟੇ ਤਿਆਰ ਕਰਕੇ ਇਸ ਨੂੰ ਵੀ ਆਪਾਂ ਬਗੈਰ ਚਾਕਲਾ ਕੱਢੇ ਪੱਟ ਕੇ ਲਾ ਸਕਦੇ ਇਹ ਮਹੀਨੇ।
ਸਰ, ਇਹਨੂੰ ਚਾਰ ਚਾਰ ਇੰਚ ਦੇ ਲਾ ਦਿਓ। ਹਾਂਜੀ ਹਾਂਜੀ, ਪੰਦਰਾਂ ਪੰਦਰਾਂ ਦਸੰਬਰ ਤੋਂ ਲੈ ਕੇ ਸਰ ਜਨਵਰੀ ਤੱਕ ਤੁਸੀਂ ਇਹਦੀ ਇਹਦੀ ਪੱਟ ਸਕਦੇ ਹੋ ਜੀ।
ਇਹ ਦੇਖੋ ਜੀ, ਕੁਛ ਬੂਟੇ ਐਦਾਂ ਦੇ ਨੇ, ਤੁਸੀਂ ਕਿਸਾਨ ਵੀਰੋ ਕਈ ਵਾਰੀ ਨਰਸਰੀ ਵਾਲੇ ਤੇ ਸ਼ੱਕ ਕਰਦੇ ਹੋ, ਜਿਹੜਿਆਂ ਦੀ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ, ਉਹ ਬੂਟੇ ਕੀ ਨੇ, ਉਹ ਬੂਟਿਆਂ ਦੀ ਤੁਸੀਂ ਮਿੱਟੀ ਝਾੜ ਕੇ ਉਹਨਾਂ ਨੂੰ ਲਾ ਸਕਦੇ ਹੋ, ਫੇਰ ਵੀ ਉਹ ਪੂਰੇ ਕਾਮਯਾਬ ਹੋਣਗੇ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਆੜੂ, ਆਲੂ ਬੁਖਾਰਾ, ਨਾਸਪਤੀ, ਅਨਾਰ, ਤੇ ਨਾਸਪਤੀ ਤੇ ਬਦਾਮ।
ਬਦਾਮ ਬਦਾਮ, ਇਹ ਪੱਤਝੜੀ ਪਲਾਂਟ ਨੇ।
ਇਹ ਬੂਟਿਆਂ ਦਾ ਪੱਤਝੜ ਰੁੱਤ ਦੇ ਵਿੱਚ ਜਦੋਂ ਸਾਰੇ ਪੱਤੇ ਝੜ ਗਏ, ਤੁਸੀਂ ਇਸ ਨੂੰ ਇਸੇ ਤਰ੍ਹਾਂ ਧਰਤੀ ਦੇ ਵਿੱਚ ਥੋੜਾ ਟੋਆ ਕਰਕੇ ਜਿਵੇਂ ਪ੍ਰੋਸੈਸ ਹੈਗਾ ਲਾਉਣ ਦਾ ਉਵੇਂ ਲਾ ਸਕਦੇ ਹੋ। ਯਾਨੀ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਚਾਕਲਾ ਕੱਢੋ ਜਾਂ ਤੁਸੀਂ ਕੋਈ ਲਿਫਾਫਾ ਚੱਕੋ ਮਿੱਟੀ ਵਾਲਾ, ਤੁਹਾਨੂੰ ਉਹ ਚੀਜ਼ਾਂ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਸ ਤਰ੍ਹਾਂ ਤੁਸੀਂ ਬੂਟੇ ਤਿਆਰ ਕਰਕੇ ਤੇ ਉਹ ਕਰ ਸਕਦੇ ਹੋ, ਆਪਣੇ ਬਾਗ ਵੀ ਲਾ ਸਕਦੇ ਹੋ ਤੇ ਆਪਣੇ ਲਈ ਵੀ ਤਿਆਰ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ, ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ ਤਾਂ ਠੀਕ ਹੈ, ਨਹੀਂ ਕਰਿਆ ਤਾਂ ਕਰ ਲਓ, ਤੇ ਜੇ ਕਰ ਰੱਖਿਆ ਤਾਂ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਵੇ। ਧੰਨਵਾਦ।